ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਆਪਣੀ ਬੁਟੀਕ ਤੇ ਤਿਆਰ ਹੋਏ ਸੂਟ ਦਿਖਾਵਾਂਗੇ। ਹਾਂਜੀ, ਆਪਾਂ ਜਦੋਂ ਵੀ ਸੂਟ ਤਿਆਰ ਕਰਦੇ ਹਾਂ, ਆਪਾਂ ਉਹਦੀ ਵੀਡੀਓ ਪਾਉਂਦੇ ਹੀ ਪਾਉਂਦੇ ਹਾਂ। ਹਾਂਜੀ, ਇਹ ਸਾਡਾ ਫਰਜ਼ ਹੈ ਜੀ ਵੀਡੀਓ ਪਾਉਣ ਦਾ। ਭਾਵੇਂ ਅਸੀਂ ਸਿੰਪਲ ਸੂਟ ਬਣਾਏ ਆ, ਭਾਵੇਂ ਅਸੀਂ ਥੋੜ੍ਹੇ ਫੈਂਸੀ ਬਣਾਏ ਆ, ਭਾਵੇਂ ਡਿਜ਼ਾਈਨ ਨਾਲ ਬਣਾਏ ਆ, ਅਸੀਂ ਤੁਹਾਨੂੰ ਦਿਖਾਵਾਂਗੇ ਸੂਟ ਜ਼ਰੂਰ। ਹਾਂਜੀ, ਇਹ ਆਪਣਾ ਜੀ ਪਲਾਜੋ ਸੂਟ ਹੋ ਗਿਆ। ਇਹ ਸਿੰਪਲ ਸੂਟ ਸੀਗਾ, ਪਲਾਜੋ ਸੀ ਬਸ। ਇਹ ਆਪਣਾ ਜੀ ਵਰਕ ਵਾਲਾ ਸੂਟ ਆ। ਇਹ ਵਰਕ ਵੀ ਆਪਣਾ ਆਪਣੀ ਬੁਟੀਕ ਤੇ ਹੀ ਹੋਇਆ ਏ ਤੇ ਇਹ ਵਰਕ ਦੀ ਆਪਣੇ ਤੋਂ ਵੀਡੀਓ ਨਹੀਂ ਪਾਈ ਗਈ ਜੀ। ਆਪਣੇ ਕੋਲੇ ਟਾਈਮ ਹੈ ਨਹੀਂ ਸੀ, ਆਪਣੇ ਕੋਲੇ ਸਟਿਚਿੰਗ ਦਾ ਜ਼ਿਆਦਾ ਰਸ਼ ਸੀਗਾ। ਇਸ ਕਰਕੇ ਜੀ ਅਸੀਂ ਕਿਹਾ ਚਲੋ ਸਟਿਚ ਕਰਕੇ ਸੂਟ ਹੀ ਦਿਖਾ ਦਾਂਗੇ। ਇਹਨੂੰ ਆਪਾਂ ਲਾਈ ਹੈ ਜੀ ਇਸ ਤਰ੍ਹਾਂ ਲੈਸ ਵਰਕ ਦੇ ਨਾਲ ਦੀ ਬੇਬੀ ਪਿੰਕ, ਤੇ ਇਹਦੇ ਨਾਲ ਹੈਗੀ ਆ ਜੀ ਸਿੰਪਲ ਸਲਵਾਰ। ਅੱਗੇ ਹੈਗਾ ਜੀ ਆਪਣਾ ਬਲੈਕ ਸੂਟ। ਇਹ ਵੀ ਬਹੁਤ ਹੈਵੀ ਸੂਟ ਹੈ ਜੀ, ਜੋਰਜੱਟ ਦਾ ਸੂਟ ਹੈ। ਇਹ ਲਾਈਨਿੰਗ ਲਗਾ ਕੇ ਤਿਆਰ ਕੀਤਾ ਆਪਾਂ। ਇਹਦੀ ਬੈਕ ਸਾਈਡ ਤੇ ਫਰੰਟ ਸਾਈਡ ਸੇਮ ਹੈ ਜੀ। ਇਹਦੇ ਨਾਲ ਵੀ ਜਿਹੜੀ ਹੈਗੀ ਆ ਬਾਟਮ ਆਪਣੀ, ਉਹ ਸਿੰਪਲ ਹੈ ਜੀ। ਬੈਕ ਸਾਈਡ ਵੀ ਇਹਦਾ ਇਸ ਤਰ੍ਹਾਂ ਦਾ ਹੀ ਹੈ ਜੀ। ਇਹ ਜੈਪੁਰੀ ਸੂਟ ਹੈ ਜੀ, ਬਹੁਤ ਹੈਵੀ ਸੂਟ ਹੈ ਇਹ। ਹਾਂਜੀ, ਅੱਗੇ ਆਪਣਾ ਹੈਗਾ ਜੀ ਮਸਲੀਨ ਦੇ ਵਿੱਚ ਆ ਕੱਪੜਾ ਇਹ। ਇਹ ਸੂਟ ਆ ਜੀ ਆਪਣਾ, ਇਹ ਵੀ ਪੂਰਾ ਹੈਵੀ ਆ। ਇਹ ਵੀ ਪੂਰਾ ਵਰਕ ਕੀਤਾ ਜੀ ਗੋਲਡਨ ਦੇ ਵਿੱਚ। ਇਹ ਵੀ ਸਿੰਪਲ ਸੂਟ ਹੀ ਆ ਆਪਣਾ। ਇਹ ਬਹੁਤ ਜ਼ਿਆਦਾ ਹੈਵੀ ਸੀ, ਇਸ ਕਰਕੇ ਜੀ ਕੁਛ ਨਹੀਂ ਇਹਦੇ ਉੱਪਰ ਲਗਾਇਆ ਹੈਗਾ। ਇਹਦੇ ਨਾਲ ਸਿੰਪਲ ਸਲਵਾਰ ਹੈ। ਇਹ ਵੀ ਲਾਈਨਿੰਗ ਵਾਲਾ ਹੀ ਹੈ ਜੀ। ਅੱਗੇ ਆਪਣਾ ਹੈਗਾ ਹੈ ਜੀ ਕਾਟਨ ਦਾ। ਇਹ ਸਲੀਵਲੈਸ ਬਾਜੂ ਬਣਾਈ ਹੈ ਜੀ ਇਹਦੀ ਆਪਾਂ। ਇਹਦੇ ਆਪਾਂ ਸਲਵਾਰ ਦੇ ਨਾਲ ਦੀ ਆਪਾਂ ਬਾਹਾਂ ਤੇ ਪੱਟੀ ਲਾਈ ਹੈ ਜੀ, ਤੇ ਨੀਚੇ ਪੱਟੀ ਇਹਦੇ ਲੱਗੀ ਹੋਈ ਸੀਗੀ। ਇਸ ਤਰ੍ਹਾਂ ਆਪਾਂ ਰੇਬ ਕੱਟ ਕੇ ਜੀ ਤੇ ਬਾਹਾਂ ਤੇ ਲਾਈ ਆ। ਇਹ ਸਲੀਵਲੈਸ ਬਾਜੂ ਆਪਣੀ ਹੋ ਗਈ। ਇਹ ਵਾਲਾ ਜੀ ਮਸਲੀਨ ਦਾ, ਇਹ ਵੀ ਆਪਣਾ ਲਾਈਨਿੰਗ ਲਗਾ ਕੇ ਬਣਾਇਆ ਹੈ ਜੀ। ਇਹਦੇ ਵੀ ਆਪਾਂ ਪਾਈਪਿੰਗ ਲਗਾਈ ਹੈ ਜੀ, ਬੈਕ ਸਾਈਡ, ਫਰੰਟ ਸਾਈਡ ਤੇ ਬਾਹਾਂ ਤੇ। ਤੇ ਆਪਾਂ ਇਹਦਾ ਜੀ ਨੈਕ ਡਿਜ਼ਾਈਨ ਬਣਾਇਆ ਏ। ਆ ਦੇਖੋ ਕਿੰਨਾ ਸੋਹਣਾ ਨੈਕ ਡਿਜ਼ਾਈਨ ਆਪਾਂ ਤਿਆਰ ਕੀਤਾ। ਅੱਗੇ ਜੀ ਆਪਣਾ ਹੈਗਾ ਇਹ ਕਾਟਨ ਦਾ ਹੀ ਇਹ ਆ ਸੂਟ। ਇਹਦੇ ਵੀ ਆਪਾਂ ਜੀ ਉੱਪਰ ਹੀ ਧਰ ਕੇ ਲੈਸ ਲਗਾਈ ਆ, ਕੱਲੀਆਂ ਬਾਜੂ ਤੇ ਬਸ ਨੈਕ ਤੇ ਆ। ਆ ਦੇਖੋ ਜੀ, ਇਹ ਵੀ ਆਪਣਾ ਪਲਾਜੋ ਦੇ ਨਾਲ ਹੀ ਆ ਜੀ, ਸਿੰਪਲ ਪਲਾਜੋ ਇਹਦੇ ਨਾਲ।
ਤੇ ਹਾਂਜੀ, ਅੱਗੇ ਆਪਾਂ ਬਣਾਈ ਆ ਜੀ ਇਹ ਵਾਲਾ ਕਮੀਜ਼। ਇਹ ਵੀ ਬਹੁਤ ਹੈਵੀ ਬਣਾਇਆ ਹੈ ਜੀ। ਆਹ ਤਾਂ ਵਰਕ ਇਹਦੇ ਉੱਪਰ ਸੀਗਾ ਹੀ ਸੀਗਾ ਜੀ ਇਸ ਤਰ੍ਹਾਂ। ਬਾਕੀ ਆਪਾਂ ਪੱਟੀਆਂ ਜਿਹੜੀਆਂ ਇਹ ਵੀ ਉੱਪਰ ਸੀਗੀਆਂ ਤੇ ਇਹਦੇ ਨਾਲ ਦੀ ਲੈਸ ਲਿਆ ਕੇ ਆਪਾਂ ਨੈਕ ਤੇ ਲਾਤੀ ਤੇ ਬਾਕੀ ਆਪਾਂ ਜੀ ਪਾਕਿਸਤਾਨੀ ਬਾਜੂ ਬਣਾ ਕੇ ਤੇ ਬਾਜੂ ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ ਹੈ ਜੀ। ਇਹ ਬਹੁਤ ਪਿਆਰਾ ਡਿਜ਼ਾਈਨ ਆ, ਸਾਰਿਆਂ ਨੂੰ ਬਹੁਤ ਪਸੰਦ ਆਇਆ ਜੀ ਇਹ ਡਿਜ਼ਾਈਨ। ਆ ਦੇਖੋ ਜੀ, ਪਾਕਿਸਤਾਨੀ ਬਾਜੂ ਆਪਣੀ ਦੇਖੋ ਕਿੰਨੀ ਸੋਹਣੀ ਲੱਗਦੀ ਆ। ਇਹਦਾ ਬਹੁਤ ਟ੍ਰੈਂਡ ਅੱਜ ਕੱਲ੍ਹ। ਇਹ ਜੀ ਆਪਾਂ ਬਣਾਈ ਹੈ ਫਰੋਕ। ਇਹ ਹੈਗੀ ਆ ਜੀ ਆਪਣੀ 10 ਸਾਲ ਦੀ ਆ ਬੱਚੀ, ਉਹਨੇ ਬਣਵਾਈ ਆ ਆਪਣੇ ਤੋਂ। ਇਹ ਆਪਾਂ ਫਰੋਕ ਬਣਾਈ ਹੈ ਜੀ 2 ਮੀਟਰ ਕੱਪੜੇ ਦੇ ਵਿੱਚ। ਅੱਗੇ ਜੀ ਆਪਣੀ ਇਹ ਹੈਗੀ ਆ ਡਰੈਸ ਦਸ਼ਮੇਸ਼ ਸਕੂਲ ਦੀ। ਇਹ ਡਰੈਸਾਂ ਆਪਾਂ ਬਹੁਤ ਹੀ ਜ਼ਿਆਦਾ ਐਤਕੀ ਸਟਿਚ ਕੀਤੀਆਂ ਸੀਗੀਆਂ ਜੀ। ਇਹ ਆਪਣੇ ਕੋਲੇ ਇੱਕ ਡਰੈਸ ਹਜੇ ਪਈ ਸੀਗੀ, ਇਹ ਆਪਾਂ ਕਿਹਾ ਵੀ ਚਲੋ ਆਪਾਂ ਐਤਕੀ ਇਹ ਵੀ ਆਪਾਂ ਵਲੋਗ ਦੇ ਵਿੱਚ ਦਿਖਾ ਦਈਏ। ਆ ਦੇਖੋ ਜੀ, ਲੁੱਪੀਆਂ ਲਗਾ ਕੇ ਤੇ ਸਾਰੀ ਆਪਾਂ ਇਹ ਡਰੈਸ ਤਿਆਰ ਕੀਤੀ ਹੈ। ਇਹ ਬਹੁਤ ਹੈਵੀ ਬਣ ਜਾਂਦੀ ਹੈ ਜੀ, ਬਹੁਤ ਮਿਹਨਤ ਆਉਂਦੀ ਹੈ ਜੀ ਇਹਦੇ ਉੱਪਰ, ਨਿੱਕਾ ਨਿੱਕਾ ਕੰਮ ਹੁੰਦਾ। ਇਹ ਹੈਗੀ ਆ ਜੀ ਆਪਣਾ ਸੂਟ ਲਾਈਨਿੰਗ ਵਾਲਾ। ਇਹ ਬਹੁਤ ਹੈਵੀ ਸੀਗਾ ਜੀ ਸੂਟ। ਇਹ ਸਾਰਾ ਪਹਿਲਾਂ ਹੀ ਲੱਗਿਆ ਹੋਇਆ ਸੀ ਇਹਦੇ ਉੱਪਰ ਤੇ ਆਪਾਂ ਲਾਈਨਿੰਗ ਲਗਾ ਕੇ ਇਹਨੂੰ ਤਿਆਰ ਕੀਤਾ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਜੀ ਇਹ ਲੈਸ ਅੱਜ ਜਿਹੜੀ ਪਲਾਜੋ ਦੇ ਨੀਚੇ ਲਾਤੀ, ਉੱਪਰ ਆਪਾਂ ਲੈਕਸ ਪਾਤੇ ਦੋ ਦੋ। ਇਹ ਦੇਖੋ ਜੀ ਕਿੰਨਾ ਪਿਆਰਾ ਸੂਟ ਲੱਗਦਾ, ਲਾਈਟ ਕਲਰ ਹੈ, ਗਰਮੀਆਂ ਵਾਲਾ ਸਟੱਫ ਦੇਖੋ ਜੀ। ਹਾਂਜੀ, ਇਸ ਤਰ੍ਹਾਂ ਆਪਣੇ ਜੀ ਇਹ ਸੂਟ ਆਪਾਂ ਬੁਟੀਕ ਤੇ ਤਿਆਰ ਕੀਤੇ ਸੀ। ਅੱਗੇ ਵੀ ਆਪਾਂ ਜਿਹੜੇ ਸੂਟ ਤਿਆਰ ਕਰਾਂਗੇ ਜੀ, ਉਹ ਤੁਹਾਨੂੰ ਦਿਖਾਵਾਂਗੇ ਤੇ ਦਿਖਾਉਂਦੇ ਰਹਾਂਗੇ ਜੀ। ਜਿੰਨੇ ਵੀ ਆਪਾਂ ਸੂਟ ਤਿਆਰ ਕਰਾਂਗੇ, ਉਹ ਸਾਰੇ ਆਪਾਂ ਤੁਹਾਨੂੰ ਸੂਟ ਦਿਖਾਇਆ ਕਰਾਂਗੇ ਆਪਣੀ ਬੁਟੀਕ ਤੇ। Thank you ਜੀ, ਧੰਨਵਾਦ।